ਜਪ, ਸਿਮਰਨ, ਭਜਨ, ਸੁਰਤ, ਕੀਰਤਨ, ਇਹਨਾਂ ਦੇ ਵਿੱਚ ਕੀ ਫਰਕ ਹੈ ਤੇ ਇਹਨਾਂ ਬਾਰੇ ਡਿਟੇਲ 'ਚ ਗੱਲ ਕਰਾਂਗੇ ਦੋਸਤੋ ਕਿ ਇਹ ਕੀ ਹੁੰਦੇ ਨੇ, ਜਪ ਕੀ ਹੁੰਦਾ, ਸੁਰਤ ਕੀ ਹੁੰਦੀ, ਸਿਮਰਨ ਕੀ ਹੁੰਦਾ। ਕਈ ਬੰਦੇ ਇਹਨਾਂ ਨੂੰ ਮਿਲਾ ਦਿੰਦੇ ਨੇ, ਪਰ ਇਹ ਅੱਡ ਅੱਡ ਚੀਜ਼ਾਂ ਨੇ। ਚਲੋ ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਉੱਤੇ ਕਿ ਜਪ, ਸਿਮਰਨ, ਸੁਰਤ, ਭਜਨ, ਕੀਰਤਨ ਇਤਿਆਦਿ ਕੀ ਹਨ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਪ ਦੀ ਕਿ ਜਪ ਕੀ ਹੁੰਦਾ। ਕਿਸੇ ਵੀ ਮੰਤਰ, ਨਾਮ ਜਾਂ ਸ਼ਬਦ ਦਾ ਮੁੜ ਮੁੜ ਕੇ ਉਚਾਰਨ ਕਰਨਾ, ਇਸ ਨੂੰ ਜਪ ਕਿਹਾ ਜਾਂਦਾ ਹੈ। ਤੇ ਜਪ ਜਿਹੜਾ ਹੈ ਉਹ ਤਿੰਨ ਪ੍ਰਕਾਰ ਦਾ ਹੁੰਦਾ ਹੈ ਦੋਸਤੋ। ਪਹਿਲਾ ਹੁੰਦਾ ਹੈ ਮੌਖਿਕ, ਜਿੱਦਾਂ ਆਪਾਂ ਮੂੰਹ ਨਾਲ ਬੋਲਦੇ ਹਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਹੋ ਗਿਆ ਜਪ, ਇਹਨੂੰ ਕਿਹਾ ਜਾਂਦਾ ਮੌਖਿਕ ਜਪ। ਤੇ ਦੂਜਾ ਹੈ ਉਪਾਂਸ਼ੂ। ਉਪਾਂਸ਼ੂ ਦੇ ਵਿੱਚ ਅਸੀਂ ਮੂੰਹ ਨਾਲ ਉਚਾਰਨ ਨਹੀਂ ਕਰਦੇ, ਸਿਰਫ ਸਾਡੇ ਮੰਨ ਲਓ ਥੋੜ੍ਹੀ ਜ਼ੁਬਾਨ ਜਾਂ ਥੋੜ੍ਹੇ ਬੁੱਲ ਜਿਹੜੇ ਹਨ ਉਹਨਾਂ 'ਚ ਵਾਈਬ੍ਰੇਸ਼ਨ ਹੁੰਦੀ ਹੈ, ਥੋੜ੍ਹੇ ਜਿਹੇ ਹਰਕਤ ਹੁੰਦੀ ਹੈ, ਪਰ ਉਹ ਆਵਾਜ਼ ਨਹੀਂ ਨਿਕਲਦੀ। ਤੇ ਉਹ ਫਿਰ ਆਪਾਂ ਜਿਹੜਾ ਨਾਮ ਜਪਦੇ ਹਾਂ, ਸ਼ਬਦ ਜਪਦੇ ਹਾਂ ਤੇ ਜਾਂ ਮੰਤਰ ਜਪਦੇ ਹਾਂ, ਉਸ ਨੂੰ ਫਿਰ ਉਪਾਂਸ਼ੂ ਜਪ ਕਿਹਾ ਜਾਂਦਾ ਹੈ। ਇਹਦੇ ਵਿੱਚ ਆਵਾਜ਼ ਨਹੀਂ ਹੁੰਦੀ। ਹੁਣ ਤੀਸਰੇ ਤਰ੍ਹਾਂ ਦਾ ਜਿਹੜਾ ਜਪ ਹੈ ਉਹ ਮਾਨਸਿਕ ਜਪ ਹੈ। ਮਾਨਸਿਕ ਜਪ ਕੀ ਹੈ ਕਿ ਤੁਸੀਂ ਵਾਹਿਗੁਰੂ ਵਾਹਿਗੁਰੂ ਹੀ ਕਰਨਾ, ਜੋ ਵੀ ਤੁਹਾਡੇ ਇਸ਼ਟ ਦਾ ਨਾਮ ਹੈ ਉਸ ਨੂੰ ਮਨ ਦੇ ਅੰਦਰ ਹੀ, ਤੁਹਾਡੇ ਨਾਲ ਜਿਹੜਾ ਹੈ ਭੌਤਿਕ ਸਰੀਰ ਹੈ, ਸਥੂਲ ਸਰੀਰ ਹੈ, ਇਸ ਦਾ ਪ੍ਰਯੋਗ ਨਹੀਂ ਕਰਨਾ, ਕੋਈ ਵਾਈਬ੍ਰੇਸ਼ਨ ਨਹੀਂ ਹੋਣੀ ਚਾਹੀਦੀ ਜੀਭ ਦੇ ਵਿੱਚ, ਕੋਈ ਤੁਹਾਡੇ ਬੁੱਲ੍ਹਾਂ ਦੇ ਉੱਤੇ, ਤੁਹਾਡੇ ਮਨ ਦੇ ਅੰਦਰ ਹੀ ਉਹ ਨਾਮ ਚੱਲਣਾ ਚਾਹੀਦਾ ਹੈ। ਇਹਨੂੰ ਮਾਨਸਿਕ ਜਪ ਕਿਹਾ ਜਾਂਦਾ ਹੈ। ਤੇ ਇਹ ਸਭ ਤੋਂ ਸ੍ਰੇਸ਼ਟ ਜਿਹੜਾ ਤਰੀਕਾ ਹੈ। ਜਿੱਦਾਂ ਮੌਖਿਕ ਹੈ ਇਹ ਬਿਲਕੁਲ ਬੇਸਿਕ ਹੈ, ਸਧਾਰਨ ਹੈ, ਤੇ ਉਪਾਂਸ਼ੂ ਹੈ ਉਹ ਤੋਂ ਬਿਹਤਰ ਹੈ, ਤੇ ਜਿਹੜਾ ਮਾਨਸਿਕ ਜਪ ਹੈ ਇਹਨੂੰ ਸ੍ਰੇਸ਼ਟ ਜਪ ਕਿਹਾ ਜਾਂਦਾ ਹੈ। ਹੁਣ ਆਪਾਂ ਵੇਖਦੇ ਹਾਂ ਸਿਮਰਨ ਕਿਸ ਨੂੰ ਕਿਹਾ ਜਾਂਦਾ ਹੈ। ਜ਼ਿਆਦਾਤਰ ਲੋਕ ਜਪ ਤੇ ਸਿਮਰਨ ਨੂੰ ਇੱਕ ਹੀ ਸਮਝ ਲੈਂਦੇ ਨੇ, ਪਰ ਦੋਵਾਂ ਦੇ ਵਿੱਚ ਭੇਦ ਹੈ। ਸਿਮਰਨ ਸ਼ਬਦ ਜਿਹੜਾ ਹੈ ਇਹ ਬਣਿਆ ਹੈ ਸੰਸਕ੍ਰਿਤ ਦੇ ਸਮਰਨ ਸ਼ਬਦ ਤੋਂ, ਜਿਸ ਦਾ ਮਤਲਬ ਹੁੰਦਾ ਹੈ ਯਾਦ। ਤੇ ਜਿੱਦਾਂ ਕਿਸੇ ਵੀ ਚੀਜ਼ ਦੀ ਆਪਾਂ ਯਾਦ ਕਰਦੇ ਹਾਂ, ਕਿਸੇ 'ਤੇ ਫੋਕਸ ਕਰਦੇ ਹਾਂ, ਕਿਸੇ ਸ਼ਖਸ ਦੇ, ਕਿਸੇ ਵਸਤੂ 'ਤੇ, ਮੂਰਤ 'ਤੇ, ਨਾਮ ਤੇ ਆਦਿ 'ਤੇ, ਬਿਨਾਂ ਉਸ ਦੇ ਨਾਮ ਦਾ ਉਚਾਰਨ ਕੀਤੇ ਜਦੋਂ ਉਸ ਨੂੰ ਯਾਦ ਕਰਦੇ ਹਾਂ ਤੇ ਉਸ ਨੂੰ ਆਪਾਂ ਸਿਮਰਨ ਕਹਿੰਦੇ ਹਾਂ, ਤੇ ਜਾਂ ਆਪਣਾ ਹਿੰਦੀ ਦੇ ਵਿੱਚ ਸੁਮਿਰਨ ਵੀ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਮੰਨ ਲਓ ਤੁਹਾਨੂੰ ਕਿਸੇ ਮਾਤਾ ਪਿਤਾ ਜਾਂ ਕਿਸੇ ਤੁਹਾਡੇ ਵੀ ਆਪਣੇ ਕਿਸੇ ਵੀ ਆਪਣੇ ਰਿਸ਼ਤੇਦਾਰ ਦੀ ਤੁਹਾਨੂੰ ਯਾਦ ਆਉਂਦੀ ਹੈ, ਉਦੋਂ ਉਹਨਾਂ ਦਾ ਆਪਾਂ ਨਾਮ ਨਹੀਂ ਸੋਚਦੇ, ਸਿਰਫ ਉਹਨਾਂ ਦਾ ਸਾਨੂੰ ਯਾਦ ਆਉਂਦੀ ਹੈ ਤੇ ਉਸ ਨੂੰ ਹੀ ਸਿਮਰਨ ਕਿਹਾ ਜਾਂਦਾ ਹੈ। ਤੇ ਇਸੇ ਯਾਦ ਵਾਲੀ ਵਿਧੀ ਨੂੰ ਧਰਮ ਦੇ ਵਿੱਚ ਧਿਆਨ ਨੂੰ ਇਕਾਗਰ ਕਰਨ ਵਾਸਤੇ, ਸੁਰਤ ਨੂੰ ਟਿਕਾਉਣ ਵਾਸਤੇ ਵਰਤਿਆ ਜਾਂਦਾ ਹੈ ਕਿ ਤੁਸੀਂ ਹੁਣ ਮੰਨ ਲਓ ਕੋਈ ਵੀ ਆਪਣੇ ਇਸ਼ਟ ਦੇ ਉੱਤੇ, ਉਹਦੀ ਮੂਰਤੀ 'ਤੇ, ਕਿਸੇ ਦੇ ਵੀ ਉੱਤੇ ਧਿਆਨ ਕਰਦਾ ਹੈ ਤੇ ਉਹ ਉਸ ਨੂੰ ਸਿਰਫ ਉਸਦਾ ਨਾਮ ਨਹੀਂ ਲੈਂਦਾ, ਸਿਰਫ ਉਸ ਨੂੰ ਮਨ ਦੇ ਵਿੱਚ ਉਹਦੀ ਜਿਹੜੀ ਯਾਦ ਨੂੰ ਟਿਕਾਉਂਦਾ ਹੈ, ਉਹਨੂੰ ਹੀ ਸਿਮਰਨ ਕਿਹਾ ਜਾਂਦਾ ਹੈ।
ਹੁਣ ਅਸੀਂ ਵੇਖਾਂਗੇ ਕਿ ਜਿਸ ਤਰ੍ਹਾਂ ਮੰਨ ਲਓ ਨਿਰਾਕਾਰ ਪਰਮਾਤਮਾ ਹੈ, ਉਸ ਦਾ ਤੇ ਨਾ ਕੋਈ ਆਕਾਰ ਹੈ, ਨਾ ਮੂਰਤ ਹੈ, ਤੇ ਉਹਦੇ ਉੱਤੇ ਆਪਾਂ ਕਿੱਦਾਂ ਫੋਕਸ ਕਰਨਾ? ਉਹਦੇ ਫਿਰ ਅਸੀਂ ਨਾਮ ਦੇ ਉੱਤੇ ਹੀ ਫੋਕਸ ਕਰਨਾ, ਉਸ ਦੇ ਨਾਮ ਨੂੰ ਹੀ ਯਾਦ ਕਰਨਾ ਹੈ। ਸਿਰਫ ਇਹ ਹੈ ਕਿ ਉਹ ਨਾਮ ਨੂੰ ਜਪਣਾ ਨਹੀਂ ਹੈ ਤੇ ਉਸ ਨੂੰ ਸਿਰਫ ਨਾਮ ਨੂੰ ਯਾਦ ਕਰਨਾ ਹੈ, ਤੇ ਇਸ ਨੂੰ ਹੀ ਸਿਮਰਨ ਕਿਹਾ ਜਾਂਦਾ ਹੈ। ਤੇ ਸੁਰਤ ਕੀ ਹੈ ਦੋਸਤੋ? ਜਦੋਂ ਆਪਾਂ ਸਿਮਰਨ ਕਰਦੇ ਹਾਂ ਤੇ ਸਾਡਾ ਮਨ ਜਿਹੜਾ ਹੈ ਬਾਰ-ਬਾਰ ਭੱਜਦਾ ਹੈ। ਜਿੱਦਾਂ ਜਪ ਕਰਦੇ ਹਾਂ, ਸਾਡੇ ਮਨ 'ਚ ਕਈ ਤਰ੍ਹਾਂ ਦੇ ਵਿਚਾਰ ਆਉਂਦੇ ਹਨ, ਤੇ ਸਿਮਰਨ ਕਰਦਿਆਂ ਫੋਕਸ 'ਚ ਨਾਮ ਨੂੰ ਲਿਆਉਂਦਿਆਂ ਜਾਂ ਆਪਣੇ ਜੋ ਵੀ ਇਸ਼ਟ ਦੀ ਮੂਰਤ ਨੂੰ ਲਿਆਉਂਦਿਆਂ ਨਾਮ ਬਾਰ-ਬਾਰ ਭੱਜਦਾ ਹੈ ਇੱਧਰ ਉੱਧਰ, ਤੇ ਉਸ ਮਨ ਨੂੰ ਲਿਆਉਣਾ ਹੈ, ਬਾਰ-ਬਾਰ ਜਿਹੜਾ ਹੈ ਟਿਕਾਉਣਾ ਹੈ ਅਭਿਆਸ ਦੇ ਨਾਲ, ਤੇ ਉਸ ਮਨ ਜਿਹੜਾ ਹੈ ਇੱਕ ਜਗ੍ਹਾ ਤੇ ਇਕਾਗਰ ਹੋ ਜਾਂਦਾ ਹੈ। ਇੱਕ ਚੀਜ਼ ਦੇ ਉੱਤੇ, ਇੱਕ ਯਾਦ ਦੇ ਉੱਤੇ ਜਦੋਂ ਇਕਾਗਰ ਹੋ ਜਾਂਦਾ ਹੈ, ਉਸ ਨੂੰ ਹੀ ਸੁਰਤ ਦਾ ਟਿਕ ਜਾਣਾ ਕਹਿੰਦੇ ਹਨ। ਤੇ ਅਭਿਆਸ ਨਾਲ ਇਹ ਜਿਹੜਾ ਸਮਾਂ ਹੈ ਉਹ ਵੱਧਦਾ ਜਾਂਦਾ ਹੈ। ਤੇ ਦੋਸਤੋ, ਇਹ ਫਰਕ ਹੋ ਗਿਆ ਜਪ, ਸਿਮਰਨ ਤੇ ਸੁਰਤ ਦੇ ਵਿੱਚ। ਜਪ ਹੈ ਜਿਹੜਾ ਕਿ ਨਾਮ ਨੂੰ ਜਪਣਾ, ਤਿੰਨ ਤਰ੍ਹਾਂ ਦੇ ਤੁਹਾਨੂੰ ਜਪ ਦੱਸੇ, ਤੇ ਸਿਮਰਨ ਹੋ ਗਿਆ ਕਿ ਨਾਮ ਦੀ ਸਿਰਫ ਯਾਦ ਬਣਾਉਣੀ, ਤੇ ਜਦੋਂ ਉਹ ਯਾਦ ਪੂਰੀ ਤਰ੍ਹਾਂ ਟਿਕ ਜਾਂਦੀ ਹੈ, ਜਦੋਂ ਮਨ ਭੱਜਣੋਂ ਹਟ ਜਾਂਦਾ, ਤੇ ਉਸ ਨੂੰ ਅਸੀਂ ਕਹਿੰਦੇ ਹਾਂ ਕਿ ਸੁਰਤ ਟਿਕ ਗਈ। ਹੁਣ ਅਸੀਂ ਗੱਲ ਕਰਦੇ ਹਾਂ ਭਜਨ ਤੇ ਫਿਰ ਕੀਰਤਨ ਦੀ। ਭਜਨ ਕੀ ਹੈ? ਭਜਨ ਜਿਹੜਾ ਭਜਨ ਹੈ ਦੋਸਤੋ, ਇਹ ਭਜ ਸ਼ਬਦ ਤੋਂ ਆਇਆ ਹੈ। ਭਜ ਸੰਸਕ੍ਰਿਤ ਦਾ ਸ਼ਬਦ ਹੈ, ਜਿਸ ਦਾ ਅਰਥ ਹੁੰਦਾ ਹੈ ਪੂਜਾ ਜਾਂ ਆਰਾਧਨਾ ਕਰਨੀ। ਤੇ ਗੀਤਾਂ ਰਾਹੀਂ ਆਪਣੇ ਇਸ਼ਟ ਦੀ ਆਰਾਧਨਾ ਕਰਨੀ, ਭਗਤੀ ਕਰਨੀ, ਉਸ ਨੂੰ ਭਜਨ ਕਿਹਾ ਜਾਂਦਾ ਹੈ। ਦੋਸਤੋ, ਇਹ ਯਾਦ ਰੱਖਿਓ, ਗੀਤਾਂ ਦੇ ਰਾਹੀਂ ਗਾ ਕੇ ਉਸ ਨੂੰ ਭਜਨ ਕਿਹਾ ਜਾਂਦਾ ਹੈ। ਤੇ ਕੀਰਤਨ ਦੋਸਤੋ, ਕੀਰਤਨ ਵੀ ਗਾ ਕੇ ਹੀ ਕੀਤਾ ਜਾਂਦਾ ਹੈ। ਇਹਦੇ ਵਿੱਚ ਵੀ ਜਿਹੜੇ ਮਿਊਜ਼ਿਕ, ਦੋਵਾਂ ਦੇ ਵਿੱਚ ਮਿਊਜ਼ਿਕ ਇੰਸਟਰੂਮੈਂਟ ਵੀ ਯੂਜ਼ ਕੀਤੇ ਜਾਂਦੇ ਹਨ, ਜਿੱਦਾਂ ਮੰਨ ਲਓ ਹਾਰਮੋਨੀਅਮ ਹੈ, ਢੋਲਕੀ ਇਤਿਆਦਿ, ਹੋਰ ਕਈ ਤਰ੍ਹਾਂ ਦੇ ਮਿਊਜ਼ਿਕ ਇੰਸਟਰੂਮੈਂਟ ਦੋਵਾਂ ਦੇ ਵਿੱਚ ਯੂਜ਼ ਕੀਤੇ ਜਾਂਦੇ ਹਨ। ਹੁਣ ਕੀਰਤਨ ਦਾ ਕੀ ਅਰਥ ਹੁੰਦਾ ਦੋਸਤੋ? ਕੀਰਤਨ ਜਿਹੜਾ ਸ਼ਬਦ ਹੈ, ਇਹ ਕੀਰਤ ਤੋਂ ਆਇਆ ਹੈ। ਕੀਰਤ ਦਾ ਅਰਥ ਹੁੰਦਾ ਹੈ ਉਸਤਤ ਜਾਂ ਸੋਭਾ। ਤੇ ਕੀਰਤਨ ਦੇ ਵਿੱਚ ਲੋਕ ਇਕੱਠੇ ਹੋ ਕੇ ਆਪਣੇ ਪਰਮਾਤਮਾ ਦੀ, ਆਪਣੇ ਇਸ਼ਟ ਦੀ ਜਿਹੜੀ ਹੈ ਸੋਭਾ, ਉਹਦਾ ਗੁਣਗਾਨ ਕਰਦੇ ਹਨ। ਭਜਨ ਤੇ ਕੀਰਤਨ ਦੇ ਵਿੱਚ ਕੋਈ ਬਹੁਤ ਜ਼ਿਆਦਾ ਭੇਦ ਨਹੀਂ ਹੈ, ਪਰ ਕੁਝ ਲੋਕਾਂ ਦਾ ਮੰਨਣਾ ਹੈ ਕਿ ਭਜਨ ਲੋਕ ਇਕੱਠੇ ਵੀ ਕਰ ਸਕਦੇ ਹਨ ਤੇ ਇਕੱਲੇ ਵੀ ਕਰ ਸਕਦੇ ਹਨ, ਪਰ ਕੀਰਤਨ ਜਿਹੜਾ ਹੈ ਉਹ ਜ਼ਿਆਦਾਤਰ ਲੋਕਾਂ ਦੇ ਵਿੱਚ ਬੈਠ ਕੇ ਜਾਂ ਤੁਰੇ ਫਿਰਦੇ ਵੀ ਲੋਕ ਜਿਹੜਾ ਕਰਦੇ ਨੇ ਕੀਰਤਨ, ਤੇ ਉਹਨੂੰ ਕੋਈ ਨਗਰ ਕੀਰਤਨ ਜਾਂ ਇਸ ਤਰ੍ਹਾਂ ਕੀਰਤਨ ਸਮਝ ਲੈਂਦਾ। ਕਈ ਲੋਕਾਂ ਦਾ ਮੰਨਣਾ ਹੈ, ਪਰ ਕੀਰਤਨ ਤੁਸੀਂ ਬੈਠ ਕੇ ਵੀ ਕਰ ਸਕਦੇ, ਤੁਰੇ ਫਿਰੇ ਵੀ ਕਰ ਸਕਦੇ। ਇਸ ਕਰਕੇ ਜਦੋਂ ਲੋਕ ਜ਼ਿਆਦਾਤਰ ਤੁਰ ਕੇ ਕੀਰਤਨ ਕਰਦੇ ਤੇ ਉਸ ਨੂੰ ਆਪਾਂ ਨਗਰ ਕੀਰਤਨ ਕਹਿ ਦਿੰਦੇ ਹਾਂ। ਤੇ ਕੀਰਤਨ ਦਾ ਤੇ ਭਜਨ ਦਾ ਅਰਥ ਇਹੀ ਹੈ ਕਿ ਆਪਣੇ ਜੇ ਪ੍ਰਭੂ ਦੇ ਗੁਣਗਾਨ ਗਾਉਣਾ। ਕੀਰਤ ਦਾ ਅਰਥ ਹੁੰਦਾ ਹੈ ਜਸ ਜਾਂ ਉਸਤਤ। ਤੇ ਸਿੱਖਾਂ ਦੇ ਵਿੱਚ ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਹਨ, ਇਹ ਸਾਰੀਆਂ ਹੀ ਵਿਧੀਆਂ ਜਿਹੜੀਆਂ ਪ੍ਰਚਲਿਤ ਹਨ। ਤੇ ਤੁਹਾਨੂੰ ਦੋਸਤੋ ਇਹ ਵੀਡੀਓ, ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਜਰੂਰ ਲਿਖਿਓ ਕਮੈਂਟ ਬਾਕਸ ਦੇ ਵਿੱਚ। ਅਗਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰ ਲਿਓ। ਫਿਰ ਮਿਲਾਂਗੇ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।